ਸਵਾਗਤ ਆ ਦੋਸਤੋ Kirpa Dairy Farm ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਬਣਾ ਰਹੇ ਹਾਂ ਦੋਸਤੋ, ਸ਼ਹਿਰ ਧਰਮਕੋਟ ਦੀ ਆ ਤੇ ਬਾਈ ਕੋਲੇ 8 ਵੱਛੀਆਂ ਪਾਲਣ ਦੇ ਕੰਮ ਦੀਆਂ। ਇਹਨਾਂ ਦੇ ਵਿੱਚੋਂ ਦੋਸਤੋ ਕੁਛ ਵੱਛੀਆਂ ਜਿਹੜੀਆਂ ਗੱਭਣ ਚੈੱਕ ਪਾਸ ਵੀ ਆ, ਸੀਮਨ ਵੀ ਲੱਗੇ ਹੋਏ ਆ ਤੇ ਬਾਕੀ ਦੋਸਤੋ ਜਾਤ ਕੁਆਲਿਟੀ ਵਾਲੀਆਂ ਚੰਗੀਆਂ ਜਰਸੀਆਂ ਵੀ ਵਿੱਚ ਹੀ ਮਿਲ ਜਾਣਗੀਆਂ ਤੁਹਾਨੂੰ। ਕਿਸੇ ਕਿਸੇ ਦੇ ਤੁਹਾਨੂੰ ਦੋਸਤੋ ਰਿਕਾਰਡ ਵੀ ਬਾਈ ਦੇ ਦੂਗਾ ਤੇ ਬਾਕੀ ਮੁੱਲ ਵੀ ਬਾਈ ਨੇ ਉਹ ਕਰਨੇ ਆ ਵੀ ਜਿਹੜੇ ਦੋਸਤੋ ਕਿਸੇ ਹੋਰ ਨੇ ਨਹੀਂ ਕਰਨੇ। ਬਾਕੀ ਨੰਬਰ ਥੱਲੇ ਤੇ ਸਕਰੀਨ ਤੇ ਚੱਲੂਗਾ, ਡਿਟੇਲ ਮਾਲਕ ਤੋਂ ਲੈ ਲਾਂਗੇ, ਤਸੱਲੀ ਪਰਖ ਤੁਸੀਂ ਇਹਨਾਂ ਦੀ ਇੱਥੇ ਆ ਕੇ ਕਰੋ। ਜਾਣਕਾਰੀ ਬਾਈ ਨਾਲ ਸਾਂਝੀ ਕਰ ਲੈਂਦੇ ਆ। ਸਤਿ ਸ੍ਰੀ ਅਕਾਲ ਬਾਈ, ਨਾਮ ਤੇ ਐਡਰੈਸ ਦੱਸ ਦਿਓ ਜੀ ਆਪਣਾ।
ਸਤਿ ਸ਼੍ਰੀ ਅਕਾਲ ਵੀਰੇ। ਨਾਂ ਸੰਦੀਪ ਸਿੰਘ ਹੈ ਜੀ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਜੀ।
8437468152 ਜੀ।
ਠੀਕ ਆ, ਨੰਬਰ ਜਿਹੜਾ ਦੋਸਤੋ ਥੱਲੇ ਵਾਲੇ ਪਾਸੇ ਲਗਾਤਾਰ ਸਕਰੀਨ ਤੇ ਚੱਲਦਾ ਰਹੂਗਾ। ਇੱਕ ਨੰਬਰ ਤੋਂ ਸ਼ੁਰੂ ਕਰ ਲਈਏ ਬਈ, ਜਰਸੀ ਤੋਂ ਕੀ ਡਿਟੇਲ ਆ, ਕਿੰਨੀ ਕੁ ਉਮਰ ਹੋਊਗੀ?
ਇਹ ਵੀਰੇ 7 ਮਹੀਨਿਆਂ ਦਾ ਬੱਚਾ ਜੀ।
ਠੀਕ ਆ, ਤੇ ਦੰਦੋਂ ਖੀਰੀ ਆ ਗਈ?
ਹਾਂਜੀ। ਦੰਦੋਂ ਖੀਰੀ ਹੈ ਜੀ।
ਠੀਕ ਆ, ਜਾਤ ਕੁਆਲਿਟੀ ਬੜੀ ਹੈ ਨਾ ਬਈ?
ਲੈ ਵੀ ਤੋੜ ਦੇ। ਹਾਂ, ਜਾਤ ਕੁਆਲਿਟੀ ਬਹੁਤ ਬਹੁਤ ਚੰਗੀ ਗਾਂ ਦੀ ਫਾਰਮ ਦੀ ਬੱਚੀ ਹੈ ਜੀ ਇਹ।
ਠੀਕ ਆ, ਥਣ ਚਾਰ ਹੀ ਆ ਬਈ ਇਹਦੇ?
ਹਾਂਜੀ। ਹਾਂ, ਥਣ ਚਾਰ ਹੀ ਹੈ, ਝੋਲੀ ਬਹੁਤ ਸੋਹਣੀ ਹੈ ਜੀ।
ਠੀਕ ਆ, ਲਓ ਦੋਸਤੋ ਪਹਿਲਾਂ ਤਾਂ ਤੁਸੀਂ ਇਹਦੀ ਕੁਆਲਿਟੀ ਚੈੱਕ ਕਰ ਲਓ।
ਹੌਲੀ।
ਇੱਥੇ ਤੁਹਾਨੂੰ ਦਿਖਾਉਣੇ ਚਾਰ ਹੀ ਥਾਣਾ ਤੇ ਕੋਈ ਫੋਰਸ ਨਹੀਂ।
ਬਰੀਡ ਬਹੁਤ ਹੈ, ਝੋਲੀ ਬਹੁਤ ਹੈ ਜੀ।
ਠੀਕ ਆ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ ਤੇ ਝੋਲੀ ਝਾਲੀ ਵੀ ਚੰਗੀ, ਸੋਹਣਾ ਗੁਲਾਬੀ ਥਣ, ਫੇਸ ਕੁਆਲਿਟੀ ਵੀ ਪਿਆਰੀ ਆ, ਜਾਤ ਕੁਆਲਿਟੀ ਬੜੀ ਚੰਗੀ ਦੋਸਤੋ।
ਪਿੱਛੋਂ ਪਿੱਠ ਪੁੜਾ ਬਹੁਤ ਸੋਹਣਾ।
ਬੜੀ ਡਿਮਾਂਡ ਆਉਂਦੀ ਭੈਣਾਂ ਭਰਾਵਾਂ ਦੀ ਵੀ ਜਰਸੀ ਦੇ ਨਗ ਚਾਹੀਦੇ ਵੱਛੀਆਂ।
ਟੌਪ ਦੀ ਜਰਸੀ ਆ ਵੀਰੇ, ਐ ਨਹੀਂ ਕੋਈ ਕਿਤੇ ਪਾਸਿਓਂ ਦਬੀ ਜਾਂ ਲਿੱਸੀ ਦਾ ਜੀ ਆ।
ਠੀਕ ਆ ਬਾਈ, ਬਣਦੇ। ਕੱਲ ਪਰਸੋਂ ਮੈਨੂੰ ਖਿਆਲ ਚ ਆਇਆ ਸੀ ਵੀ ਜਰਸੀ ਦੇ ਬੱਚੇ ਲੈਣੇ ਆ ਦੋਸਤੋ, ਤੇ ਹੁਣ ਮੈਨੂੰ ਯਾਦ ਨਹੀਂ ਕਿਹੜੇ ਭੈਣ ਭਰਾ ਦਾ ਫੋਨ ਸੀਗਾ, ਤੇ ਉਹ ਅੱਜ ਜੇ ਵੇਹਦੇ ਹੋਣਗੇ ਦੋਸਤੋ ਤੇ ਉਹ ਨਗ ਤੁਹਾਨੂੰ ਮਿਲ ਜਾਣਗੇ। ਤੇ ਮੁੱਲ ਵੀ ਬਾਈ ਨਿੱਕੇ ਜਿਹੇ ਰਹਿਣ ਵਾਲੇ ਆ, ਬਾਈ ਨਾਲ ਆਫ ਕੈਮਰਾ ਗੱਲ ਹੋਈ ਸੀ, ਜਾਣਕਾਰੀ ਹੁਣ ਮੁੱਲ ਦੀ ਗੱਲਬਾਤ ਕਰ ਲਈਏ ਤਾਂ ਮੁੱਲ ਬਾਈ
ਮੁੱਲ 10,000 ਰੁਪਏ ਵੀਰੇ ਦਾ।
ਸਿਰਫ ਹੀ?
ਹਾਂਜੀ, ਸਿਰਫ ਜੀ।
ਠੀਕ ਆ, ਲਓ ਦੋਸਤੋ ਸਿਰਫ ਹੀ ਬਾਈ ਇਹਨਾਂ ਵੀ 10,000 ਚ ਇਹ ਦੇ ਦਾਂਗੇ।
ਹਾਂਜੀ, ਆ ਜਰਸੀ ਜੀ 2.5 ਮਹੀਨੇ ਗੱਬਣ, ਚੈੱਕ ਪਾਸ ਆ, ਮੂੰਹ ਖੀਰੀ ਆ।
ਠੀਕ ਆ,
ਹਾਂਜੀ, ਚਾਰ ਹੀ ਥਣ ਆ, ਮਾੜਾ ਜਿਹਾ ਬਿੰਦੂ ਜਿਹਾ ਤੇ ਦਿਖਾ ਦਿਓ ਮਗਰਲੇ ਪਾਸੇ। ਤਾਂ ਵਾਲੇ ਪਾਸੇ ਆ, ਉਹ ਵੀ ਦੁੱਧ ਵਾਲੇ ਥਣ ਚਾਰ ਹੀ ਆ ਜੀ।
ਠੀਕ ਆ, ਲਓ ਦੋਸਤੋ ਸਹੀ ਆ। ਲਓ ਦੋਸਤੋ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ ਤੇ ਚੈੱਕ ਬਸ ਕੋਈ ਵੀ ਆਪਦਾ ਲਿਆ ਕੇ ਕਰਵਾ ਲੇ ਬਾਈ।
ਹਾਂਜੀ, ਲੰਮੀ ਲੰਮੀ ਬਹੁਤ ਹੈ ਬੱਚੀ। ਹਾਂ, ਕਰਵਾ ਸਕਦਾ ਜੀ, ਖੀਰੀ ਮੂੰਹ ਸਾਡੀ ਕਰਵਾਈ, ਅਗਲਾ ਕਰਵਾ ਕੇ ਲੈ ਜਾ ਸਕਦਾ।
ਠੀਕ ਆ, ਸਹੀ ਆ। ਲਓ ਦੋਸਤੋ ਇਹ ਹੈਗੀ ਗੱਬਣ ਚੈੱਕ ਬਸ ਆਪਾਂ ਬਾਈ ਵਰਲੀ ਵਰਲੀ ਤੋਰ ਦਿੰਨੇ ਆ।
ਹਾਂਜੀ,
ਤੇ ਤੋਰੇ ਤਾਰੇ ਦੀ ਕਿਵੇਂ ਆ?
ਓਕੇ ਜੀ, ਸਾਡੀ ਗਾਰੰਟੀ ਉਤੋਰੇ ਦੀ।
ਓਕੇ ਆ, ਠੀਕ ਆ,
ਮੁੱਲ ਬਾਈ ਜੀ ਇਹਦਾ 23,000 ਰੁਪਏ ਜੀ।
23,000 ਰੁਪਇਆ।
ਹਾਂਜੀ, ਆ ਚੈਫ ਅੱਛੀ ਆ ਗਈ ਜੀ, ਮੂੰਹ ਖੀਰੀ ਹੈ ਜੀ।
ਠੀਕ ਆ, ਲਓ ਦੋਸਤੋ ਠੀਕ ਆ, ਫੇਸ ਕੁਆਲਿਟੀ ਚੈੱਕ ਕਰ ਲਓ ਤੁਸੀਂ।
ਫੇਸ ਦਿਖਾ ਦਿਓ ਜੀ। ਹਾਂਜੀ, ਥਣ ਚਾਰ ਆਈ, ਲਓ ਦੇਖ ਲਓ।
ਠੀਕ ਆ, ਥਣ ਬਾਈ ਇਹਦੇ ਚਾਰ ਹੀ ਥਣ। ਠੀਕ ਆ, ਲਓ ਦੋਸਤੋ ਖੀਰੀ ਆ, ਥਣ ਆਗੇ ਚਾਰ ਹੀ, ਸੋਹਣਾ ਥਣ ਆ ਦੋਸਤੋ, ਮੋਟਾ ਮੋਟਾ ਥਣ ਲੱਗਿਆ ਤੇ ਫੇਸ ਕੁਆਲਿਟੀ ਚੈੱਕ ਕਰ ਲਓ ਤੇ ਕੱਦ ਕਾਠ ਵੀ ਦੋਸਤੋ ਸੋਹਣਾ, ਮਾੜਾ ਦੂਰ ਹੋ ਕੇ ਤੁਹਾਨੂੰ ਦਿਖਾ ਦਈਏ।
ਹਾਂਜੀ, ਦੇਖ ਫੇਸ ਦਿਖਾ ਦਿਓ ਵੀਰੇ। ਮੁੱਲ 12,500 ਹੈ ਜੀ ਇਹਦਾ।
ਠੀਕ ਆ, ਸਿਰਫ ਹੀ ਲਓ ਦੋਸਤੋ 12,500।
ਹਾਂਜੀ, ਆਹ ਬੱਚੀ ਆ, ਮੂੰਹ ਚਾਰ ਦੰਦ ਆ, ਚਾਰ ਥਣ ਆ ਜੀ, ਦੇਖੋ ਮਾੜਾ ਜਿਹਾ।
ਠੀਕ ਆ, ਥਣ ਵੀ ਦਿਖਾ ਦਿੰਦੇ ਆ। ਲਓ ਦੋਸਤੋ ਠੀਕ ਆ, ਉਹ ਵੀ ਦਿਖ ਗਿਆ।
ਹਾਂਜੀ, ਤਾਂ ਵਾਲੇ ਪਾਸੇ ਬਿੰਦੂ ਜਿਹਾ ਮਾੜਾ, ਉੱਪਰਲੇ ਪਾਸੇ।
ਲਓ ਦੋਸਤੋ ਬਿੰਦੂ ਜਿਹਾ ਸਿਰਫ ਹੀ 12,500 ਮੁੱਲ ਆ।
ਹਾਂਜੀ, ਮੁੱਲ 12,500 ਹੈ ਜੀ ਇਹਦਾ। ਹਾਂਜੀ,
ਕੱਦ ਕਾਠ ਚੈੱਕ ਕਰ ਲਓ ਤੁਸੀਂ, ਕੁਆਲਿਟੀ ਚੈੱਕ ਕਰ ਲਓ ਦੋਸਤੋ। ਮੁੱਲ ਦੀ ਗੱਲਬਾਤ ਜਿਵੇਂ ਕਰੀ ਸੀ ਜਾਇਜ਼ ਮੁੱਲ ਆ, ਆਹ ਆਪਾਂ ਖੋਲ ਕੇ ਵਿਖਾਵਾਂਗੇ ਹਨਾ।
ਇਹ ਵੀਰੇ ਬਰੀਡ ਬਹੁਤ ਹੈ ਵੀਰੇ ਬੱਚੀ ਦੀ, ਬਹੁਤ ਚੰਗੇ ਸੀਮਨ ਦੀ ਬੱਚੀ ਹੈ ਵੀਰੇ।
ਇਹਦੀ ਕੀ ਡਿਟੇਲ ਆ ਬਈ ਇਹਦੀ? ਥਣ ਇਹਦੇ ਚਾਰ ਹੀ ਹੈ ਨਾ?
ਚਾਰ ਹੀ ਥਣ ਆ, ਗੁਲਾਬੀ ਥਣ ਆ ਜੀ, ਗੁਲਾਬੀ ਨੋਜ ਆ ਜੀ,
ਠੀਕ ਆ, ਸਹੀ ਆ। ਲਓ ਦੋਸਤੋ ਪਿੰਕ ਨੋਜ਼ ਵਾਲੀ ਦੇ ਪਹਿਲਾਂ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ ਤੇ ਥਣ ਵੀ ਜਿਹੜਾ ਆ ਗਿਆ ਗੁਲਾਬੀ ਥਣਾਂ 'ਚ ਵਿੱਚੀ ਵੀ ਚੰਗੀ ਆ।
ਗੁਲਾਬੀ ਥਣ ਆ ਚਾਰ ਹੀ। ਹਾਂਜੀ,
ਬਾਕੀ ਜਾਤ ਕੁਆਲਿਟੀ ਬੜੀ ਚੰਗੀ, ਸਿੰਘ ਜ਼ਰੂਰ ਹੈਗਾ ਦੋਸਤੋ, ਉਹ ਤੁਹਾਨੂੰ ਸਾਹਮਣੇ ਦੱਸਦਾ ਹੋਣਾਗਾ।
ਚਾਰ ਦੰਦ ਬੱਚੀ, ਬਰੀਡ ਬਹੁਤ ਹੈ।
ਤੇ ਜਿਹਨੂੰ ਆਪਾਂ ਕਹਿੰਦੇ ਚਿੱਟੇ ਝੁੰਮਣ ਵਾਲੀ ਪਿੰਕ ਨੋਜ਼ ਵਾਲੀ ਦੋਸਤੋ, ਇਹ ਬਈ ਪਤਾ ਕਿਹੜੇ ਸੀਮਨ ਦੀ ਕਿ ਨਹੀਂ ਪਤਾ?
ਹਾਂਜੀ ਹਾਂਜੀ, ਇਹ ਵੀਰੇ ਬਰੂਡ ਦੀ ਆ।
ਠੀਕ ਆ,
ਹਾਂ, ਭਾਵੇਂ ਡੋਪ ਟੈਸਟ ਕਰਾ ਲਵੇ, ਮਾਲਕਾਂ ਨੇ ਦੱਸਿਆ ਆਪਾਂ ਨੂੰ।
ਠੀਕ ਆ। ਲਓ ਦੋਸਤੋ ਚੰਗੀ ਕੁਆਲਿਟੀ ਵੈਸੇ ਵੀ ਦੋਸਤੋ।
ਹਾਂਜੀ, ਲੈ ਸੀਮਨ ਦੇ ਪੈਸੇ ਲੈਣੇ ਵੀਰੇ, ਵੱਛੀ ਦੇ ਨਹੀਂ ਲੈਣੇ, ਸੀਮਨ ਦੇ ਪੈਸੇ ਆ।
ਠੀਕ ਆ, ਠੀਕ ਆ, ਤੇ ਇਹਦਾ ਮੁੱਲ ਕੀ ਰਹੂਗਾ ਬਈ? ਜਾਇਜ਼ ਜੀ ਡਿਮਾਂਡ।
ਮੁੱਲ ਬਾਈ ਜੀ ਇਹ 12,500 ਦੀ ਦੇਵਾਂਗੇ ਜੀ।
ਠੀਕ ਆ।
ਹਾਂਜੀ।
ਲਓ ਦੋਸਤੋ, ਸਿਰਫ ਹੀ 12,500 ਦੀ ਡਿਮਾਂਡ ਆ। ਕੁਆਲਿਟੀ ਤੁਸੀਂ ਚੈੱਕ ਕਰ ਲਈ, ਪ੍ਰਿੰਟ ਪ੍ਰਿੰਟ ਵੀ ਸੋਹਣਾ ਹੈਗਾ ਦੋਸਤੋ। ਤੇ ਬਾਕੀ ਜਿਹੜੇ ਬਾਈ ਨੇ ਮੁੱਲ ਕਰੇ ਆ, ਇਦੂ ਜ਼ਿਆਦਾ ਤਾਂ ਦੋਸਤੋ ਖਰਚਾ ਹੀ ਆ ਜਾਣਾ ਇਹਨਾਂ ਨੂੰ ਤਿਆਰ ਕਰਨ ਵਾਸਤੇ।
ਪਰੇ ਹੋ ਜੀ ਕਾਕੇ। ਆਹ ਦੇਖੋ ਜੀ ਵੱਛੀ, ਇਹਦੇ ਜੀ ਇੱਕ ਸਿੰਗ ਦੀ ਫੋਟ ਆ ਜੀ ਵੱਛੀ ਦੇ, ਚਾਰ ਦੰਦ ਮੂੰਹ ਆ ਵੱਛੀ, ਥਣ ਝੋਲੀ ਦਿਖਾ ਦਿਓ।
ਠੀਕ ਆ। ਠੀਕ ਆ। ਠੀਕ ਆ। ਲਓ ਦੋਸਤੋ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਝੋਲੀ ਝਾਲੀ ਚੰਗੀ, ਚਾਰ ਹੀ ਥਣ, ਫੇਸ ਕੁਆਲਿਟੀ ਦਿਖਾ ਲਈਏ।
ਚਾਰ ਹੀ ਥਣ ਜੀ, ਝੋਲੀ ਇੱਧਰ ਦੀ ਵਿਖਾ ਦਿਓ। ਆਹ ਸਿੰਗ ਦੀ ਫੋਟ ਆ ਜੀ ਇੱਕ ਚਾਰ।
ਠੀਕ ਆ। ਇਹ 6 ਨੰਬਰ ਆ ਗਈ ਹੈ ਨਾ ਬਈ?
ਹਾਂਜੀ, 12,500 ਹੀ ਇਹਦਾ ਜੀ।
ਠੀਕ ਆ, 12,500 ਚ ਹੀ ਦੋਸਤੋ ਬਾਈ ਦੱਸਦਾ ਵੀ ਇਹ ਦੇ ਦੇਣੀ। ਕੱਦ ਕਾਠ ਪ੍ਰਿੰਟ ਸੋਹਣਾ ਹੈਗਾ, ਕੱਦ ਕਾਠ ਵੀ ਚੈੱਕ ਕਰ ਲਓ। ਇਧਰਲੇ ਪਾਸੇ ਆ ਗਈ 7 ਨੰਬਰ ਬਾਈ।
ਆਹ ਖੋਲੀ ਤੋਰੀ।
ਠੀਕ ਆ।
ਇਹ ਫਾਰਮ ਦੀ ਵੱਛੀ ਆ ਵੀਰੇ।
ਠੀਕ ਆ। ਫਾਰਮ ਦੀ ਵੱਛੀ। ਲਓ ਦੋਸਤੋ, ਤੋਰੇ ਤਾਰੇ ਦੀ ਪਹਿਲਾਂ ਤੁਸੀਂ ਚੈੱਕ ਕਰ ਲਓ, ਰੰਗ ਰੂਪ ਦੀ ਤੇ ਪ੍ਰਿੰਟ ਪ੍ਰਿੰਟ ਦੀ ਬੜੀ ਚੰਗੀ ਆ।
ਛੱਡ ਕੋ। ਚਾਰ ਦੰਦ ਆ ਜੀ ਮੂੰਹ।
ਠੀਕ ਆ।
ਹਾਂਜੀ, ਹਾਂਜੀ, AI ਹੋਈ ਹੋਈ ਆ ਵੀਰੇ, ਇੱਕ ਹਫਤਾ ਹੋ ਗਿਆ ਇਹਦਾ ਤੇ ਟ੍ਰੀਟਮੈਂਟ ਕਰਕੇ ਪੂਰਾ ਦਵਾਈ ਦੂਈ ਲਾ ਕੇ ਫੇਰ ਇਹਦੀ AI ਹੋਈ ਆ, ਅੰਦਰੋਂ ਸਾਫ ਆ, ਕਲੀਅਰ ਆ ਵੱਛੀ।
ਤੇ ਥਣ ਬਈ ਇਹਦੇ? ਅੱਛਾ। ਠੀਕ ਆ। ਠੀਕ ਆ। ਲਓ ਦੋਸਤੋ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ ਇਹਦੀ।
ਹਾਂਜੀ, ਆਹ ਦੇਖੋ ਚਾਰ ਥਣ, ਕੰਜ ਦੀ ਗਾਰੰਟੀ ਹੈ ਜੀ ਆਪਣੀ।
ਠੀਕ ਆ। ਸਹੀ ਆ। ਲਓ ਦੋਸਤੋ, ਬਾਈ ਦਾ ਵੀ
ਬਰੀਡ ਦੇਖੋ ਜੀ, ਲੰਮੀ ਲੰਮੀ ਵੱਛੀ ਦੇਖੋ ਕਿੰਨੀ ਹੈ ਜੀ।
ਸਹੀ ਆ। AI ਹੋਈ ਹੋਈ ਵੀ ਆ ਦੋਸਤੋ, ਤੇ ਬਾਕੀ ਕੁਆਲਿਟੀ ਬੜੀ ਚੰਗੀ ਹੈ।
ਇਹ ਆਈ ਹੋਈ ਆ।
ਤੇ ਅੱਗੇ ਜੇ ਗੱਭਣ ਰਹਿ ਗਈ ਦੋਸਤੋ, ਤੁਹਾਨੂੰ ਪਤਾ ਵੀ ਕਿੰਨੇ ਪੈਸਿਆਂ ਦੀ ਆ।
ਬਰੀਡ ਦਾ ਕੋਈ ਅੰਤ ਨਹੀਂ ਜੀ।
ਸਹੀ ਆ।
42 ਕਿਲੋ ਦੀ ਮਾਂ ਥੱਲੇ ਰਿਕਾਰਡ ਆ ਜੀ, ਕਹਿਣ ਦਾ ਨਹੀਂਗਾ, ਪ੍ਰੂਫ ਦੇਵਾਂਗੇ ਸਾਰਾ।
ਠੀਕ ਆ।
ਹਾਂਜੀ,
ਸਹੀ ਆ। ਲਓ ਦੋਸਤੋ, ਬਾਈ ਦਾ ਵੀ ਪ੍ਰੂਫ ਦੇ ਦੇ, 40 ਲੀਟਰ ਪਲੱਸ ਮਦਰ ਮਿਲਕ ਰਿਕਾਰਡ ਨਾਲ ਫਾਰਮ ਦੀ ਵੱਛੀ ਆ।
ਨਾਲ ਦੇ ਪਿੰਡੋਂ ਲਈ ਹੈ ਜੀ, ਫਾਰਮ ਦੀ ਵੱਛੀ ਹੈ। ਲੈ ਜਾਓ ਜੀ,
ਬਾਕੀ ਖੜਨੀ ਖੁੜਨੀ ਦੱਸਦੀ ਆ, ਕੁਆਲਿਟੀ ਦੱਸਦੀ ਆ। ਬਾਕੀ ਦੋਸਤੋ ਮੁੱਲ ਵੀ ਬਾਈ ਨੂੰ ਪੁੱਛਾਂਗੇ ਆਪਾਂ।
ਲੰਮੀ ਬਹੁਤ ਆ ਜੀ ਬੱਚੀ।
ਸਹੀ ਆ। ਬਾਕੀ ਮੁੱਕਦੀ ਗੱਲ ਦੋਸਤੋ, ਪੈਸੇ ਤੁਸੀਂ ਲਾਉਣੇ ਆ, ਇਨਵੈਸਟਮੈਂਟ ਤੁਹਾਡੀ ਰਹਿਣ ਵਾਲੇ, ਪਰ ਮੁੱਲ ਦੀ ਗੱਲਬਾਤ ਕਰਕੇ ਮੁੱਲ ਜਿਹੜੇ ਬਾਈ ਨੇ ਕਰਕੇ ਦਿਖਾਤੇ, ਤੇ ਸ਼ਾਇਦ ਹੀ ਕੋਈ ਇਹੋ ਜਿਹੇ ਮੁੱਲ ਇਹਨਾਂ ਵੱਛੀਆਂ ਦੇ ਘਰੇ ਕਿਸੇ ਹੋਰ ਕੋਲੇ ਹੁੰਦੀ ਤਾਂ ਕੀ ਹਿਸਾਬ ਨੇ।
ਹਾਂਜੀ, ਆ ਵੀਰੇ ਆ ਬੱਚੀ, ਉਹਦਾ ਮੁੱਲ 16,000 ਰੁਪਏ ਜੀ ਵੱਛੀ ਫਾਰਮ ਵਾਲੀ ਜਿਹੜੀ।
ਉਹਦਾ ਮੁੱਲ ਨਹੀਂ ਦੱਸਿਆ ਬਈ ਆਪਾਂ। ਸਿਰਫ ਹੀ 16,000।
ਹਾਂਜੀ, 16,000 ਸਿਰਫ।
ਠੀਕ ਆ।
ਦੁੱਧ ਵੀਰੇ ਆਪਾਂ ਤਾਂ ਨਾ ਸੀਮਨਾਂ ਦੇ ਪੈਸੇ ਆ ਸਮਾਈ ਦੇ ਵੀ ਆ, ਬਹੁਤ ਖਰਚਾ ਆਉਂਦਾ ਵੀਰੇ।
ਠੀਕ ਆ। ਜੇ ਐਡੀ ਵੱਛੀ ਤਿਆਰ ਕਰਨੀ ਹੋਵੇ ਕੋਈ ਨਹੀਂ 16 ਚ ਦਿੰਦਾ।
ਬਾਕੀ ਇਹ ਆਪਣੀ ਕ੍ਰਾਸ ਵੱਛੀ ਨਹੀਂ, ਕ੍ਰਾਸ ਵੱਛੀ ਆ ਵਾ ਜਿਹੜੀ ਬਰੀਡ ਚ ਆ, ਬਾਕੀ ਜਿਹੜੀ ਦੱਸ ਕੇ ਦਵਾਂਗੇ ਕ੍ਰਾਸ ਆ।
ਠੀਕ ਆ। ਠੀਕ ਆ। ਸਹੀ ਆ।
ਹਾਂਜੀ, ਆ ਘਰੇ ਦੁੱਧ ਪੀਣ ਨੂੰ ਕੋਈ ਵੱਛੀ ਲੈਂਦਾ, ਗਰਮੀ ਨਹੀਂ ਮੰਨਦੀ ਜਮਾਂ ਵੀ। ਇਹ 5.5 ਮਹੀਨੇ ਦੀ ਗੱਭਣ, ਚੈੱਕ ਪਾਸ ਆ ਜੀ, ਮੂੰਹ ਖੀਰੀ ਆ।
ਠੀਕ ਆ। ਠੀਕ ਆ।
ਕੱਢ ਦੀ ਬਾਹਰ, ਕੱਢ ਦੇ ਬਾਹਰ।
ਠੀਕ ਆ। ਕੱਢ ਦੇ ਬਾਹਰ। ਅੱਛਾ, ਐਡੀ ਵੱਡੀ ਖੀਰੀ ਆ ਗਈ ਮੂੰਹ।
ਹਾਂਜੀ ਹਾਂਜੀ ਹਾਂਜੀ, ਸੰਭੀ ਭਲੀ ਆ ਬੱਚਾ।
ਠੀਕ ਆ। ਕੋਈ ਡਾਕਟਰ ਲੈ ਕੇ ਚੈੱਕ ਕਰਵਾ ਲੇ ਬਈ ਆਦਾ।
ਹਾਂਜੀ ਵੀਰੇ, ਕਰਵਾ ਕੇ ਲਈ ਜਾਵੇ, ਸਾਡੀ ਕਰਵਾ ਕੇ ਠੰਡਾ ਟੀਕਾ ਲਵਾਇਆ।
ਠੀਕ ਆ। ਥਣਾ ਥੁਣਾ ਦੀ ਕਿਵੇਂ ਬਈ?
ਥਣਾਂ ਦੀ ਇਹ ਦਿਖਾ ਦੇਣੀ ਕੱਢ ਕੇ, ਚਾਰ ਹੀ ਥਣ ਆ ਜੀ।
ਚਾਰ ਹੀ ਥਣ।
ਮੂੰਹ ਖੀਰੀ, ਸੀਲ ਸਾਊ ਬਹੁਤ ਹੈ ਜੇ ਬੱਚੇ ਲਈ ਫਿਰਨ।
ਠੀਕ ਆ। ਲਓ ਦੋਸਤੋ, ਸੁਭਾਅ ਦੀ ਆ ਗਈ ਐਨ ਠੰਡੀ ਸੀਲ, ਬਾਈ ਦਾ ਵੀ ਸੀਲ ਸਾਊ ਇੰਨੀ, ਭਾਵੇਂ ਬੱਚੇ ਲਈ ਫਿਰਨ।
ਹੌਲੀ ਹੌਲੀ ਆਰਾਮ, ਵਜਨ weight ਬਹੁਤ ਆ ਜੀ ਬੱਚੇ ਦਾ।
ਠੀਕ ਆ। ਤੇ ਬਾਕੀ ਦੋਸਤੋ ਦੰਦੋਂ ਆ ਗਈ ਖੀਰੀ, ਖੀਰੀ ਗੱਭਣ ਹੋ ਗਈ, 5.5 ਮਹੀਨਿਆਂ ਦੀ ਦੱਸਿਆ ਬਈ।
ਰੋਕ ਦੇ ਇੱਥੇ। ਹਾਂਜੀ, 5.5 ਦੀ ਆਪਣੀ ਚੈੱਕ ਕਰਾ ਕੇ ਲਈ ਜਾਵੇ ਅਗਲਾ।
ਠੀਕ ਆ।
ਲਓ ਜੀ।
ਲਓ ਦੋਸਤੋ, ਇਹ ਤਾਂ ਗਾਂ ਨੂੰ ਤੁਹਾਨੂੰ ਪਤਾ ਵੀ ਵਾਧੇ ਦੀ ਹੈ, ਚੈੱਕ ਪਾਸ ਆ।
ਹਾਂਜੀ, 4 ਮਹੀਨੇ ਸਾਂਭਣ ਦੀ। ਇੱਕ ਗੱਲ ਹੋਰ ਆ ਜੀ, ਭਾਵੇਂ ਲੋ ਸਿੰਘ ਸੁੰਗ ਦੀ ਜਵਾਕ ਲਈ ਫਿਰੇ, ਕੋਈ ਆਏ ਨਹੀਂ ਵੀ ਮਾਰੂਗੀ ਢੁੱਡ ਮਾਰੂਗਾ ਇਹਦੇ ਨਾਲ।
ਠੀਕ ਆ। ਲਓ ਦੋਸਤੋ, ਸੁਭਾਅ ਦੀ ਆ ਗਈ ਠੰਡੀ ਸੀਲ।
ਲਓ ਜੀ, ਲਿਆ ਵੀ ਲੰਮੀ।
ਤੇ ਮੋੜ ਲਿਆ ਬਈ ਇਹਨੂੰ ਵੀ। ਤੇ ਇਹਦਾ ਮੁੱਲ ਬਈ ਕੀ ਹੋਊਗਾ?
ਇਹਦਾ ਮੁੱਲ ਵੀਰੇ 23,500 ਦੀ ਦੇਵਾਂਗੇ ਵੱਛੀ।
ਠੀਕ ਆ। ਲਓ
ਮੁੱਲ ਹੈ, ਮੁੱਲ 30,000 ਕਰਦੇ, ਦੇਵਾਂਗੇ 23.5 ਦੀ ਵੱਛੀ।
ਠੀਕ ਆ, ਮੁੱਲ 30,000 ਤੇ 23,500 ਦੀ ਦੋਸਤੋ ਦੇਣੀ ਆ।
ਹਾਂ ਵੀਰੇ, ਅੱਧੋ ਜ਼ਿਆਦਾ ਟੱਪ ਗਈ ਇਹ, ਮਹੀਨੇ ਤਾਂ 3.5 ਰਹਿ ਗਏ ਸੂਣ ਚ।
ਹਾਂ, ਸਹੀ ਆ। ਸਹੀ ਆ। ਹਾਂ, ਜੇ ਕਿਸੇ ਨੇ ਬਈ ਇੱਕ ਤੋਂ ਜ਼ਿਆਦਾ ਨਗ ਲੈਣਾ ਫੇਰ?
ਹਾਂਜੀ, ਠੰਡ 'ਚ ਵਧੀਆ ਰੁੱਤ ਸੂੰਦੀ ਹੈ ਜੀ। ਜੇ ਵੀਰੇ ਆ ਵੱਛੀਆਂ ਚਾਰ ਲੈਂਦਾ ਕੋਈ, ਆਹ ਜਿਹੜੀਆਂ ਇੱਕ ਆ ਖੜੀ ਆ, ਇੱਕ ਦੋ ਤੇ ਤਿੰਨ ਤੇ ਚਾਰ, ਉਵੇਂ ਉਵੇਂ ਵੀਰੇ ਬਣਦਾ ਵਾ ਇਹਨਾਂ ਦਾ ਰੁਪਈਆ 50,000, ਆਪਾਂ ਚਾਰੇ ਵਿੱਚ 36,000 ਦੀਆਂ ਦੇਵਾਂਗੇ, 100 ਛੋੜ।
ਚਾਰ। ਠੀਕ ਆ।
ਹਾਂਜੀ।
ਸਹੀ ਆ। ਤੇ ਜੇ ਕਿਸੇ ਨੇ ਸਾਰੇ ਲੈਣੇ ਨਗ?
ਜੇ ਸਾਰੇ ਨਗ ਲੈਂਦਾ ਵੀਰੇ 1,08,000 ਰੁਪਈਆ ਬਣਦਾ ਵਾ, 95,000 ਦਾ ਮਾਲ ਦੇਵਾਂਗੇ ਸਾਰਾ। ਅੱਠੇ ਵੱਛੀਆਂ ਵਿੱਚੇ ਗੱਬਣਾ ਚੈੱਕ ਪਾਸ ਤੇ ਵਿੱਚੇ ਮੰਨ ਲਓ ਕੋ ਸੀਮਨ ਲੱਗੇ ਹੋਏ ਆ।
ਠੀਕ ਆ।
ਚੈੱਕ ਪਾਸ ਵਿੱਚੇ ਵੇਖੋ ਵੀਰੇ, ਹੁਣ ਇਹੋ ਜਿਹੀਆਂ ਵੱਛੇ ਵੀ 8000 ਚ ਰਹਿ ਜਾਣਗੀਆਂ, 8500 ਰੁਪਏ ਜਾਣਗੀਆਂ ਵੱਛੀਆਂ ਸਾਰੀਆਂ 8000 ਰੇਟ।
ਠੀਕ ਆ, ਸਹੀ ਹੈ। ਸਾਰਾ ਜੇ ਲਾ ਕੇ ਦੇਖੇ ਵੀ ਰੇਟ ਘਟ ਜਾਣੇ ਸਾਰਿਆਂ ਦੇ।
ਹਾਂਜੀ, ਤੇ ਕੋਈ ਬੰਦਾ ਘਾਟੇ 'ਚ ਨਹੀਂ ਜਾਂਦਾ ਜੀ ਆਪਣੇ ਤੋਂ ਮਾਲ ਦਾ। ਬੱਚਿਆਂ ਨਿੱਕਿਆਂ ਦੇ ਪੈਸੇ ਲੈਣੇ ਆ ਗੱਬਣਾ ਵੱਛੀਆਂ ਦੇ।
ਠੀਕ ਆ, ਸਹੀ ਹੈ।
ਹਾਂਜੀ।
ਲਓ ਦੋਸਤੋ, ਬਾਕੀ ਨੰਬਰ ਥੱਲੇ ਸਕਰੀਨ ਤੇ ਚੱਲੀ ਜਾਂਦਾ, ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ।